ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਨਾਰਕੋ ਹਵਾਲਾ ਨੈਟਵਰਕ ਤੇ ਕੀਤੀ ਵੱਡੀ ਕਾਰਵਾਈ। ਅੰਮ੍ਰਿਤਸਰ ਪੁਲਿਸ ਨੇ ਪੁਲਿਸ ਕਾਂਸਟੇਬਲ ਸਮੇਤ ਦੋ ਵਿਅਕਤੀਆਂ ਤੋਂ 46.91 ਲੱਖ ਰੁਪਇਆ ਬਰਾਮਦ ਕੀਤਾ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਪੁਲਿਸ ਵੱਲੋਂ ਅੰਮ੍ਰਿਤਸਰ ਦੇ ਥਾਣਾ ਛੇਹਰਟਾ ਵਿਖੇ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਐਫਆਈਆਰ ਦਰਜ ਕਰ ਲਈ ਗਈ ਹੈ।
ਸੋ ਇਹਦੇ 'ਚ ਅਸੀਂ ਪੰਜ ਬੰਦੇ ਫੜੇ, ਅਰੈਸਟ ਕੀਤੇ ਇਸ ਕੇਸ ਦੇ ਵਿੱਚ ਔਰ ਟੋਟਲ ਜਿਹੜੀ ਰਿਕਵਰੀ ਹੈ, ਉਹ 46 ਲੱਖ 91 ਹਜ਼ਾਰ ਰੁਪਏ ਕੈਸ਼ ਕੀਤੀ ਗਈ ਹੈ। ਜੋ ਮੁੱਢਲੀ ਪੁੱਛਗਿੱਛ 'ਚ ਇਹਦੇ 'ਚ 1 ਕਿਲੋ ਰਿਕਵਰ ਹੋਈ ਸੀ, ਛੇਹਰਟੇ ਦਾ ਕੇਸ ਹੈ, 65 ਨੰਬਰ FIR ਹੈ। ਉਹਦੇ 'ਚ ਜਿਹੜਾ ਬੰਦਾ ਫੜਿਆ ਗਿਆ ਸੀਗਾ ਸ਼ੁਰੂ ਦੇ ਵਿੱਚ, ਉਹ ਸੀਗਾ ਆਪਣੇ ਸਤਨਾਮ ਸਿੰਘ। ਸਤਨਾਮ ਸਿੰਘ ਦੀ ਅਰੈਸਟ ਹੋਈ ਸੀ। ਉਸ ਤੋਂ ਬਾਅਦ ਅਸੀਂ ਉਹਦੇ ਤੇ ਜਿੱਦਾਂ ਬੈਕਵਰਡ ਫਾਰਵਰਡ ਲਿੰਕੇਜਸ ਤੇ ਕੰਮ ਕਰਦੇ ਕਰਦੇ ਫਿਰ ਇੱਕ ਹਰਿਆਣੇ ਦਾ ਗੁੜਗਾਉਂ ਦੇ ਵਿੱਚ ਜਿਹੜਾ ਰਹਿਣ ਵਾਲਾ, ਪਿੱਛੋਂ ਭਵਾਨੀ ਦਾ, ਅਨਿਲ ਸੈਣੀ ਸਨ of Dilbag Saini, Jagat colony, Bhawani, Haryana, ਇਹਨੂੰ ਅਰੈਸਟ ਕੀਤਾ। ਇਸ ਤੋਂ ਸਾਰਾ ਨੈਟਵਰਕ ਅੱਗੇ ਚੱਲਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੇ ਕਿਹੜੇ ਲੋਕ ਇਹਦੇ 'ਚ ਸ਼ਾਮਲ ਨੇ। ਫਿਰ ਰਤਨਜੋਤ ਏਲੀਅਸ ਰਾਜਨ ਅਰੈਸਟ ਹੋਇਆ ਫਤਿਹਗੜ੍ਹ ਚੂੜੀਆਂ ਰੋਡ ਅੰਮ੍ਰਿਤਸਰ ਦਾ ਔਰ ਗੁਰਪ੍ਰੀਤ ਗੋਰਾ ਅਰੈਸਟ ਹੋਇਆ, ਇਹ ਮਹਾਵਾ ਪਿੰਡ ਹੈ ਅੰਮ੍ਰਿਤਸਰ ਰੂਰਲ ਦਾ। ਫਿਰ ਹੁਣ ਲੇਟੈਸਟ ਹਰਮੀਤ, ਸਦਰ ਕੁਆਟਰ ਅੰਮ੍ਰਿਤਸਰ ਦਾ ਔਰ ਇੱਕ ਨਵਜੋਤ ਸਿੰਘ ਜਿਹੜਾ ਕਿ ਕਾਂਸਟੇਬਲ ਹੈ ਪੰਜਾਬ ਪੁਲਿਸ, ਇਹ ਵੀ ਅਰੈਸਟ ਹੋਇਆ। ਔਰ ਇਹਦੇ ਜਿਹੜੇ ਟੋਟਲ ਅਮਾਉਂਟ ਦੇ ਵਿੱਚ ਜਿਹੜਾ ਨੈਕਸਸ ਬਣਿਆ, ਇਹ ਯੂਐਸ ਬੇਸਡ ਬੜੇ ਨੋਟੋਰੀਅਸ ਸਮਗਲਰ ਨੇ। ਇੱਕ ਤਾਂ ਜੋਬਨ ਕਲੇਰ ਹੈ ਔਰ ਇੱਕ ਗੈਂਗਸਟਰ ਹੈਗਾ ਗੋਪੀ ਚੁਗਾਵਾਂ, ਦੋਨੋਂ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਨੇ ਔਰ ਇਹ ਦੁਬਈ ਬੇਸ ਸਾਰਾ ਨੈਟ ਹੋ ਕੇ ਰੂਟ ਇਹ ਜਾਂਦਾ ਸੀ ਪਾਕਿਸਤਾਨ 'ਚ। ਔਰ ਇਹਦੇ 'ਚ ਅਜੇ ਅੱਗੇ ਵੀ ਕਾਰਵਾਈ ਅਸੀਂ ਕਰ ਰਹੇ ਹਾਂ। ਕਾਫੀ ਸਾਡੇ ਕੋਲ ਡੇਟਾ, ਟੈਕਨੀਕਲ ਡੇਟਾ ਵੀ ਆਇਆ ਔਰ ਇਹਨਾਂ ਦੀ ਪੁੱਛਗਿੱਛ ਤੋਂ ਵੀ ਕਾਫੀ ਕੰਟੈਕਟਸ ਆਏ ਨੇ। ਜਿਹੜਾ ਮੋਡਸ ਆਪਰੈਂਡੀ ਸੀ ਇਹਨਾਂ ਦਾ ਯੂਜ਼ ਕਰਨ ਦਾ, ਉਹ ਇਹੀ ਹੈ ਕਿ ਇੱਕ ਡਿਨੋਮੀਨੇਸ਼ਨ ਦੇ ਛੋਟੇ ਨੋਟ ਹੈ ਜਿਹੜੇ, ਉਹ ਇੱਕ ਉਹਦਾ ਨੰਬਰ ਇੱਕ ਬੰਦੇ ਕੋਲ ਹੁੰਦਾ ਸੀ, ਜਿਹੜਾ ਹੈਂਡਓਵਰ ਕਰਨ ਜਾਂਦਾ ਸੀ ਡਰੱਗ ਹਵਾਲਾ ਮਨੀ, ਉਹ ਅਗਲੇ ਬੰਦੇ ਕੋਲ ਵੀ ਹੁੰਦਾ ਸੀ, ਫਿਰ ਉਹ ਐਕਸੈਪਟ ਕਰਦੇ ਸੀ। ਸੋ ਕਾਫੀ ਆਰਗੇਨਾਈਜ਼ਡ ਵੇ 'ਚ ਇਹ ਕੰਮ ਕਰਦੇ ਰਹੇ ਔਰ ਵਾਇਆ ਦੁਬਈ ਔਨ ਟੂ ਅਮਰੀਕਾ। ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀਜ਼ ਨਾਲ ਵੀ ਇਹਨੂੰ ਸ਼ੇਅਰ ਕਰਾਂਗੇ ਥਰੂ ਆਵਰ ਜਿਹੜੇ ਸਾਡੇ ਨੋਡਲ ਏਜੰਸੀ ਆ ਉਹਦੇ ਥਰੂ।